ਆਪਣੇ ਬਈ ਬਾਪੂ ਨਾ ਅੱਜ ਚਾਹ ਕਰੀ ਜਾਂਦਾ ਸੀ, ਚਾਹ ਕਰਦੇ ਲਈ ਲੱਕੜਾਂ ਜਦੋਂ ਚੱਕਣ ਗਿਆ ਉੱਥੋਂ, ਉੱਥੇ ਬਾਪੂ ਦੇ ਨਾ ਸੱਪ ਨੇ ਮੂੰਹ ਲਾਤਾ ਤੇ ਵਾਹਵਾ ਇੱਥੋਂ ਪੈਰ ਖਰਾਬ ਹੋ ਗਿਆ। ਤੇ ਬਾਪੂ ਆਪਣੀ ਤੁਹਾਨੂੰ ਪਤਾ ਬਈ ਜਿੰਦ ਜਾਨ ਹੈਗੀ, ਤੇ ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਨਾ, ਬਾਪੂ ਲਈ ਦੁਆ ਕਰੋ ਯਾਰ ਸਾਰੇ ਵੀ ਆਪਣਾ ਬਾਪੂ ਛੇਤੀ ਲੋਟ ਹੋ ਜੇ, ਕਿਉਂਕਿ ਤੁਹਾਨੂੰ ਪਤਾ ਬਾਪੂ ਦੇ ਨਾਲ ਆਪਣੇ ਲਈ ਸਾਰਿਆਂ ਨਾਲੋਂ ਵੱਡੀ ਚੀਜ਼ ਦੁਨੀਆ ਦੀ ਬਾਪੂ ਹੀ ਆਪਣਾ। ਤੇ ਇਹ ਨਾ ਹੁਣ ਕੱਚੀ ਰੁੱਤ ਹੋਣ ਕਰਕੇ ਸਾਰੇ ਧਿਆਨ ਰੱਖਿਆ। ਬਾਪੂ ਨੇ ਬਾਹਲਾ ਕਹਿੰਦੇ, ਬਾਪੂ ਨੂੰ ਤਾਂ ਚੱਲ ਅਸੀਂ ਉੱਥੇ ਦਾ ਸੇਫਟੀ ਬਹੁਤ ਵਰਤਦੇ ਹਾਂ, ਸਬਜ਼ੀ ਤੋੜਦੇ ਹਾਂ, ਪਰ ਇਹ ਲੱਕੜਾਂ ਚੱਕੜ ਆਇਆ ਸੀ ਕਿਤੇ, ਲੱਕੜਾਂ 'ਚ ਬੈਠਾ ਸੀ, ਉੱਥੇ ਬਾਪੂ ਦੇ ਮੂੰਹ ਲਾ ਗਿਆ। ਬਾਕੀ ਕਈ ਵਾਰੀ ਕਿਸੇ ਦੇ ਹੋ ਵੀ ਜਾਂਦਾ ਤਾਂ ਆਪਣੇ ਨਾ ਇੱਧਰ ਮਲਕਾਣੇ ਆ ਤਲਵੰਡੀ ਸਾਬੋ ਕੋਲੇ ਪਿੰਡ, ਤੇ ਉੱਥੇ ਵੀ ਕਰਾ ਆ ਕੇ ਵੀ ਉਹ ਕਰਦੇ ਆ ਇਹ ਹੱਲ ਇਹਦਾ ਪੱਕਾ, ਵੀ ਸੱਪ ਦੇ ਕਿਸੇ ਨੇ ਜੇ ਸੱਪ ਨੇ ਮੂੰਹ ਲਾਤਾ ਤਾਂ ਉਹ ਪੱਕਾ ਹੱਲ ਕਰਦੇ ਹੈਗੇ। ਤਾਂ ਤੁਸੀਂ ਉੱਥੋਂ ਆ ਕੇ ਕਿਸੇ ਦਾ ਹੋ ਵੀ ਜਾਵੇ ਤਾਂ ਥੋੜਾ ਉੱਥੋਂ ਆ ਕੇ ਵੀ ਉਹ ਕਰਾ ਸਕਦਾ ਵੀ ਉਹ ਪੱਚ ਲਾ ਕੇ ਨਾ ਉਹ ਕਰ ਦਿੰਦੇ ਆ, ਸੈੱਟ ਕਰ ਦਿੰਦੇ ਹੈਗੇ। ਤੇ ਵੀ ਜਿਹੜੇ ਜਿਹੜੇ ਵੀ ਮੈਨੂੰ ਪਿਆਰ ਕਰਦੇ ਆ ਜਾਂ ਆਪਣੇ ਸਾਰੇ ਪਰਿਵਾਰ ਨੂੰ ਪਿਆਰ ਕਰਦੇ ਆ, ਬਾਪੂ ਲਈ ਦੁਆ ਕਰੋ, ਕਿਉਂਕਿ ਤੁਹਾਨੂੰ ਪਤਾ ਹੈ ਬਾਪੂ ਦੇ ਕਰਕੇ ਆਪਣਾ ਸਾਰਾ ਕੁਝ ਚੱਲੀ ਜਾਂਦਾ। ਤੇ ਬਾਪੂ ਆਪਣਾ ਛੇਤੀ ਤੋਂ ਛੇਤੀ ਸੈੱਟ ਹੋ ਜੇ। ਪੈਰ ਵਾਹਵਾ ਵਾਹਵਾ ਖਰਾਬ ਹੋ ਗਿਆ ਕਾਕਾ ਮੇਰਾ, ਬਾਪੂ ਗੌਲਿਆ ਨਹੀਂਗਾ, ਪੈਰ ਜਦੋਂ ਸੁੱਜਣ ਲੱਗ ਗਿਆ ਤੇ ਪ੍ਰਿਕਰੇ ਹੋਣ ਲੱਗ ਗਏ, ਨਾਲ ਨਾਲ ਅਸੀਂ ਬਾਪੂ ਨੂੰ ਲੈ ਗਏ। ਤੇ ਤੁਹਾਡੀਆਂ ਸਾਰੀ ਦੁਆਵਾਂ ਨਾਲ ਹੀ ਸਾਡਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ, ਉਹਦੇ ਸਦਕਾ ਹੀ ਤੁਰੇ ਫਿਰਦੇ ਆਂਗੇ।
ਬਚਤ ਰਹਿ ਗਈ।
ਬਚਤ ਰਹਿ ਗਈ, ਹਾਂ ਮਾਂ। ਜਿਹੜੇ ਜਿਹੜੇ ਪਿਆਰ ਕਰਦੇ ਸਾਰੇ ਬਾਪੂ ਨੂੰ ਯਾਰ, ਬਾਪੂ ਲਈ ਨਾ ਰੱਬ ਮੂਹਰੇ ਅਰਦਾਸ ਛੇਤੀ ਕਰਿਓ ਵੀ ਬਾਪੂ ਆਪਣਾ ਛੇਤੀ ਤੋਂ ਛੇਤੀ ਠੀਕ ਹੋਵੇ, ਫੇਰ ਉਵੇਂ ਜਿੱਕਰ ਵੀ ਜਿਵੇਂ ਆਪਾਂ ਹਰ ਕੰਮ ਕਾਰ ਕਰਦੇ ਉਵੇਂ ਕੰਮ ਯਾਰ ਕਾਰ ਕਰੇ।